Khanna ਵਿੱਚ ਮਿਲਾਵਟੀ ਦੁੱਧ ਨਾਲ ਸੰਬੰਧਿਤ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਹਤ ਵਿਭਾਗ ਤੁਰੰਤ ਹਰਕਤ ਵਿੱਚ ਆ ਗਿਆ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਫੈਲਿਆ, ਜਿਸ ਵਿੱਚ ਦੇਖਿਆ ਗਿਆ ਕਿ ਦੁੱਧ ਗਰਮ ਹੋਣ ਤੋਂ ਬਾਅਦ ਪਲਾਸਟਿਕ ਵਰਗਾ ਆਕਾਰ ਲੈ ਰਿਹਾ ਸੀ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਸਥਾਨਕ ਸਮਾਜਿਕ ਸੰਗਠਨਾਂ ਨੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਿਆ ਅਤੇ ਵੀਡੀਓ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦੀ ਅਤੇ ਇੱਕ ਮੇਲ ਹੈਲਥ ਡਿਪਾਰਟਮੈਂਟ ਲੁਧਿਆਣਾ ਨੂੰ ਭੇਜੀ। ਹੈਲਥ ਡਿਪਾਰਟਮੈਂਟ ਲੁਧਿਆਣਾ ਵੱਲੋਂ ਅੱਜ ਸਵੇਰੇ ਸੱਤ ਵਜੇ ਖੰਨਾ ਪਹੁੰਚਣ ਦੀ ਗੱਲ ਕੀਤੀ ਗਈ। ਇਸ ਦੌਰਾਨ ਸੰਸਥਾਵਾਂ ਵੱਲੋਂ ਉਸ ਦੋਧੀ ਨੂੰ ਰਤਨ ਹੈਡੀ ਫਾਟਕਾਂ ਕੋਲ ਦੁੱਧ ਪਾਉਂਦਿਆਂ ਹੋਏ ਰੋਕ ਲਿਆ ਗਿਆ। ਹੈਲਥ ਡਿਪਾਰਟਮੈਂਟ ਵੱਲੋਂ ਦੁੱਧ ਦੇ ਸੈਂਪਲ ਲਏ ਗਏ ਅਤੇ ਇਹ ਸੈਂਪਲ ਜਾਂਚ ਲਈ ਲੈਬੋਰਟਰੀ ਭੇਜੇ ਗਏ। ਦੁੱਧ ਵਿੱਚ ਮਿਲਾਵਟ ਦੀ ਪੁਸ਼ਟੀ ਕਰਨ ਲਈ ਇਹਨਾਂ ਨਮੂਨਿਆਂ ਨੂੰ ਜਾਂਚ ਲਈ ਲੈਬ ਵਿੱਚ ਭੇਜਿਆ ਗਿਆ ਹੈ। ਸਾਈਕਲ ਤੇ ਦੁੱਧ ਵੇਚਣ ਵਾਲੇ ਦੋਧੀ ਨੇ ਕਿਹਾ ਕਿ ਉਹ ਦੁੱਧ ਖੰਨਾ ਦੀ ਇੱਕ ਡੇਅਰੀ ਫਾਰਮ ਤੋਂ ਰੋਜ਼ਾਨਾ ਲੈ ਕੇ ਆਉਂਦਾ ਹੈ ਅਤੇ ਗਊਆਂ ਦਾ ਦੁੱਧ ਪਿੰਡ ਦੇ ਅਲੱਗ-ਅਲੱਗ ਘਰਾਂ ਵਿੱਚੋਂ ਇਕੱਠਾ ਕਰਦਾ ਹੈ, ਉਸ ਨੂੰ ਮਿਲਾ ਕੇ ਪਚੱਤਰ ਕਿਲੋ। ਇਸ ਘਟਨਾ ਤੋਂ ਬਾਅਦ ਖੰਨਾ ਦੇ ਨਾਗਰਿਕਾਂ ਵਿੱਚ ਚਿੰਤਾ ਦਾ ਮਾਹੌਲ ਹੈ, ਜਦੋਂ ਕਿ ਕਈ ਲੋਕਾਂ ਨੇ ਆਪਣੇ ਪੱਧਰ ਤੇ ਦੁੱਧ ਦੀ ਗੁਣਵੱਤਾ ਦੀ ਜਾਂਚ ਕਰਵਾਉਣੀ ਸ਼ੁਰੂ ਕਰ ਦਿੱਤੀ ਹੈ। ਪ੍ਰਸ਼ਾਸਨ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮਿਲਾਵਟਖੋਰੀ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਉਹ ਤੁਰੰਤ ਇਸ ਬਾਰੇ ਜਾਣਕਾਰੀ ਦੇਣ। ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਦੁੱਧ ਕੀ ਚੱਕਰ ਪਿਆ ਦੁੱਧ ਦਾ?
दूध बस मैं ये ढाई किलो दूध लिया था, इन्होंने लिया था, तो ये कहने लगे एक दिन रखा रहा है फ्रिज में, मैंने उबाल लिया कि उसकी वो बन जाएगी, तो मैंने देखा तो ऐसे ही यूं जैसे चीज़ नहीं होती रबड़, उसकी तरह हो रहा था ये दूध।
ਹੂੰ। ਰਬੜ। ਹੂੰ ਹੂੰ
अगर दूध होता असली तो दाने दाने बन जाते इसमें, तो ऐसा कुछ नहीं हुआ, ये तो सारा।
पहले भी कभी हुआ जब?
नहीं, पहली बार देखा मैंने ये।
अच्छा, रबड़े बन गए।
ये ये दूध है ही नहीं, अगर असली दूध होगा तो खिल जाता है।
ਚਲੋ।
ਨਾਮ ਹੈ ਨਰੇਸ਼ਪੁਰੀ।
ਤੇ ਇੱਕ ਦੋਧੀ ਅੱਜ ਪਕੜਿਆ ਗਿਆ ਜਿਹਦੇ ਕੋਲੋਂ ਦੁੱਧ ਨਕਲੀ ਕਿਹਾ ਜਾ ਰਿਹਾ ਵੀ ਨਕਲੀ ਦੁੱਧ ਸੀ, ਉਹ ਕਹਿੰਦਾ ਮੈਂ ਪੂਰੀ ਡੈਰੀ ਤੋਂ ਲੈ ਕੇ ਆ ਰਿਹਾ ਸੀ। ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ ਸਰ, ਸਾਡੇ ਤੋਂ ਤਾਂ ਸੱਤਰ ਅੱਸੀ ਲੀਟਰ ਦੁੱਧ ਲੈ ਜਾਂਦੇ ਨੇ ਜੀ। ਅਸੀਂ ਤਾਂ ਆਪਣੇ ਕਾਊਂਟਰ ਤੋਂ ਵੇਚਦੇ ਕਰਦੇ ਹਾਂ ਸਾਰਾ ਕੁਝ। ਅੱਗੇ ਜਾ ਕੇ ਉਹ ਕੀ ਵੇਚਦੇ ਕਰਦੇ ਨੇ, ਸਾਨੂੰ ਸਰ ਉਹਦਾ ਕੀ ਪਤਾ ਜੀ।
ਤੇ ਜਿਵੇਂ ਹੁਣ ਸੈਂਪਲ ਵਾਲੇ ਉਹ ਦੁੱਧ ਦਾ ਸੈਂਪਲ ਲੈ ਕੇ ਜਾ ਰਹੇ ਨੇ, ਤੇ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ ਹਾਂ। ਉਹਦਾ ਮੰਗ ਉਹਦਾ ਸੈਂਪਲ ਹੋਣਾ ਚਾਹੀਦਾ ਜੀ, ਉਹ ਉਹਨੂੰ ਰੋਜ਼ ਦਾ ਹੋਣਾ ਚਾਹੀਦਾ ਉਹਦਾ ਚੈੱਕ। ਸਾਡੇ ਤਾਂ ਆਪਣੇ ਕਾਊਂਟਰਾਂ ਦੀ ਚੈਕਿੰਗ ਹੋਵੇ ਜਦ ਮਰਜ਼ੀ ਹੋਵੇ, ਸਾਨੂੰ ਕੋਈ ਦਿੱਕਤ ਨਹੀਂ ਜੀ।
ਕਦੇ ਹੋਇਆ ਤੁਹਾਡੇ ਵੀ ਐਸਾ ਕੋਈ ਪਹਿਲਾਂ ਕਦੇ ਕੋਈ ਐਸੀ ਗੱਲ ਹੋਈ ਹੋਵੇ ਤੁਹਾਡੇ ਕੋਲ?
ਸਾਡੇ ਕਦੇ ਕੋਈ ਦਿੱਕਤ ਹੀ ਨਹੀਂ ਆਈ ਅੱਜ ਤੱਕ।
ਕਿੰਨਾ ਕੁ ਚਿਰ ਤੋਂ ਲੈ ਰਿਹਾ ਬੰਦਾ ਇਹ ਜਿਹੜਾ?
ਹਾਂਜੀ, ਸਾਡੇ ਤੋਂ ਤਾਂ ਇਹ ਸਾਲ ਡੇਢ ਸਾਲ ਤੋਂ ਲੈ ਰਹੇ।
ਕਿੰਨਾ ਕੁ ਚਿਰ ਤੋਂ ਲੈ ਰਿਹਾ ਬੰਦਾ ਤੁਹਾਡੇ?
ਤੇ ਜਿਵੇਂ ਹੁਣ ਬਾਕੀ ਖੁੱਲ੍ਹਾ ਦੁੱਧ ਵੇਚਦੇ ਹੋ, ਤੁਸੀਂ ਤਾਂ ਉਰੇ ਦੁਕਾਨ ਤੇ ਵੇਚਦੇ ਹੋ, ਡੈਰੀ ਤੇ ਵੇਚਦੇ ਹੋ, ਬਾਕੀ ਜਿਹੜੇ ਘਰ ਤੋਂ ਘਰ ਪਾਉਂਦੇ ਨੇ ਉਹਨਾਂ ਦੀ ਚੈਕਿੰਗ ਕਿੱਦਾਂ ਕੀਤੀ ਜਾ ਸਕਦੀ ਹੈ?
ਹਾਂਜੀ, ਉਹ ਸਰ ਹੁਣ ਸੈਂਪਲ ਵਾਲੀਆਂ ਟੀਮਾਂ ਘੁੰਮ ਕੇ ਉਹਨਾਂ ਦੀ ਕਰਨ ਚੈਕਿੰਗ।
ਜਿਵੇਂ ਉਹਦਾ ਕਹਿਣਾ ਹੈ ਕਿ ਜਿਹੜਾ ਅਸੀਂ ਦੁੱਧ, ਜਿਵੇਂ ਮੈਂ ਅੱਸੀ ਕਿਲੋ ਦੁੱਧ ਮੈਂ ਉਰੋਂ ਲਿੱਤਾ ਹੈ ਤੇ ਤੀਹ ਕਿਲੋ ਦੁੱਧ ਮੈਂ ਪਿੰਡਾਂ ਦੇ ਵਿੱਚੋਂ ਗਊਆਂ ਦਾ ਦੁੱਧ ਇਕੱਠਾ ਕਰਕੇ ਪਾਉਂਦੇ ਆ।
ਹਾਂਜੀ ਹਾਂ।
ਕੀ ਜਿਹੜਾ ਗਊਆਂ ਦਾ ਦੁੱਧ ਵਿੱਚ ਆਪਾਂ ਮਿਕਸ ਕਰਦੇ ਆ, ਇਹਦੀ ਕੋਈ ਜਿਵੇਂ ਪਲਾਸਟਿਕ ਦੀ ਤਾਰ ਜੀ ਟਾਈਪ ਬਣ ਗਿਆ, ਇਹ ਇਕੱਠਾ ਹੋ ਗਿਆ, ਹੋ ਸਕਦਾ ਇੱਕ ਨਾ ਇੱਕ?
ਹਾਂਜੀ ਹਾਂ। ਹਾਂਜੀ ਹਾਂ। ਸਰ, ਗਊਆਂ ਦੇ ਦੁੱਧ ਨਾਲ ਤਾਂ ਹੋ ਨਹੀਂ ਸਕਦਾ। ਹੋਰ ਉਹ ਕੀ ਕੀ ਮਿਲਾ ਕੇ ਵੇਚਦੇ ਕਰਦੇ ਨੇ, ਅੱਗੋਂ ਉਹਨਾਂ ਨੂੰ ਪਤਾ ਹੋਣਾ। ਸਾਡੇ ਤੋਂ ਤਾਂ ਪਝੱਤਰ ਰੁਪਏ ਲੈਂਦੇ ਨੇ ਜੀ, ਅੱਗੇ ਸੱਠ ਪੈਂਹਠ ਰੁਪਏ ਵੇਚਦੇ ਨੇ। ਦੇਖ ਲਓ ਹੁਣ ਕੀ ਕਰਦੇ ਨੇ ਕੀ ਨਹੀਂ।
ਕੋਈ ਆਇਆ ਤੁਹਾਨੂੰ ਹੈਲਥ ਡਿਪਾਰਟਮੈਂਟ ਤੋਂ ਕੋਈ ਬੰਦਿਆਂ ਦਾ?
ਨਹੀਂ ਸਰ, ਸਾਨੂੰ ਤਾਂ ਕੋਈ ਨਹੀਂ ਆਇਆ ਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਉਹਦੀ ਪੂਰੀ ਚੈਕਿੰਗ ਹੋਣੀ ਚਾਹੀਦੀ ਹੈ, ਤਹਿਕੀਕਾਤ ਹੋਣੀ ਚਾਹੀਦੀ ਹੈ ਕੋਈ ਕੰਮ ਦੀ। ਸਾਡੇ ਤੋਂ ਕੋਈ ਐਲੀਗੇਸ਼ਨ ਨਹੀਂ ਲੱਗਣਾ ਚਾਹੀਦਾ ਗੱਲ।
ਇਹ ਇਕੱਲੇ ਲੈ ਕੇ ਜਾ ਰਹੇ ਤੇ ਭਰਾ ਜਾਂ ਫਾਦਰ ਵੀ ਲੈ ਕੇ ਜਾ ਰਹੇ ਨਾਲ?
ਨਹੀਂ, ਇਹ ਇਕੱਲੇ ਹੀ ਲੈ ਕੇ ਜਾ ਰਹੀ ਸਾਡੇ ਤੋਂ ਤਾਂ। ਇਹਦਾ ਮੁੰਡਾ ਵੀ ਨਾਲ ਆਂਦਾ ਇੱਕ ਟਾਈਮ, ਉਹ ਮੁੰਡਾ ਲੈ ਜਾਂਦਾ, ਇੱਕ ਇਹ ਲੈ ਜਾਂਦਾ।
ਕਿੰਨੇ ਕੁ- ਕਿੰਨੇ ਕੁ ਦੋਧੀ ਜਿਹੜੇ ਨੇ ਆਉਂਦੇ ਨੇ ਸ਼ਹਿਰ ਦੇ?
ਸਾਰੇ ਮੇਰੇ ਤੋਂ ਤਾਂ ਦੋ ਤਿੰਨ ਲੈਂਦੇ ਨੇ ਜੀ।
ਤੇ ਡਾਕਟਰ ਸਾਹਿਬ, ਕੀ ਮੈਟਰ ਹੈ ਜਿਹੜਾ ਤੁਸੀਂ ਆਏ ਹੋ?
ਤੁਸੀਂ ਬੋਲੋ, ਦੁੱਧ ਲੈ ਕੇ ਆਂਦਾ ਵੀ ਖਰਾਬ ਆ, ਬੋਲੋ ਵੀ ਇਹ ਖਰਾਬ ਆ, ਨਾ ਪੀਓ।
ਮੈਟਰ ਇਹ ਸੀ ਕਿ ਸ਼ਿਕਾਇਤ ਸੀ ਕੋਈ ਇੱਥੇ ਦੁੱਧ ਦੇ ਵਿੱਚ ਕੋਈ
ਬੋਲੋ, ਲਾਈਵ ਚੱਲਦਾ ਜਿਹੜਾ ਦੁੱਧ।
ਦੁੱਧ ਦੇ ਵਿੱਚ ਕੁਛ ਇੰਝ ਹੋਇਆ ਕਿ ਲੱਗਾ ਕਿ ਖਰਾਬ ਆ। ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਅੱਜ ਸੈਂਪਲਿੰਗ ਕੀਤੀ ਆ, ਸੈਂਪਲ ਲੈ ਲਏ ਆ ਸਾਰੇ ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਆਪਾਂ ਚੱਲੇ ਹਾਂ।
ਸਰ, ਜਿਵੇਂ ਹੁਣ ਤੁਹਾਡੇ ਸਾਹਮਣੇ ਹੀ ਦੁੱਧ ਜਿਹੜਾ ਹੈ ਉਬਾਲਿਆ ਗਿਆ ਸੀਗਾ, ਦੁੱਧ ਫਟ ਗਿਆ ਸੀਗਾ, ਪਲਾਸਟਿਕ ਟਾਈਪ ਜਿਹੜੀ ਹੈ ਕੁਝ ਨਿਕਲਿਆ ਵਿੱਚੋਂ, ਕੀ ਲੱਗਦਾ ਕੀ ਚੀਜ਼?
ਇਹ ਹੁਣ ਲੈਬ ਹੀ ਚੈੱਕ ਕਰੇਗੀ, ਉਹਦਾ ਆਪਾਂ ਦੱਸ ਨਹੀਂ ਸਕਦੇ, ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਆਪਾਂ ਉੱਥੇ ਵੀ ਚੈੱਕ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਲੈ ਰਹੇ ਨੇ ਦੁੱਧ ਇਹ? ਜਿਵੇਂ ਇਹਨਾਂ ਨੇ ਦੱਸਿਆ ਕਿ ਮਿਕਸ ਹੈ, ਗਊਆਂ ਦੇ ਅਲੱਗ-ਅਲੱਗ ਜਗ੍ਹਾ ਤੋਂ ਲੈ ਕੇ ਆਉਂਦੇ ਦੁੱਧ ਤੇ।
ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ, ਉਹ ਤੇ ਇਹਨਾਂ ਕਿਹਾ ਕਿ ਆਪਾਂ ਵੱਧ ਰੇਟ ਦਾ ਦਿੰਦੇ ਆ, ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸ ਮੁਕਸ ਬਣਾਇਆ, ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ, ਆਪਾਂ ਆਪਣੇ ਹਿਸਾਬ ਨਾਲ ਕੰਮ।
ਪਰ ਸਰ, ਪੋਸੀਬਲ ਹੈ ਕਿ ਪਲਾਸਟਿਕ ਟਾਈਪ ਬਣ ਸਕਦਾ ਦੁੱਧ ਫਟ ਕੇ?
ਨਹੀਂ, ਇਹ ਹੁਣ ਲੈਬ ਹੀ ਦੱਸੇਗੀ, ਆਪਾਂ ਇਹਦੇ ਤੇ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ। ਉਹ ਜੋ ਹੁਣ ਰਿਪੋਰਟ ਦੇ ਉੱਤੇ ਕਾਰਵਾਈ ਹੋਏਗੀ।
ਤੇ ਸਰ, ਇੱਕ ਗੱਲ ਵੈਸੇ ਵੀ ਇਹ ਖੰਨੇ ਦੀ ਕਈ ਵਾਰੀ ਸ਼ਿਕਾਇਤ ਕੀਤੀ ਹੈ ਉੱਥੇ ਔਰ ਚੈਕਿੰਗ ਵਾਸਤੇ ਵੀ ਅਪੀਲ ਕੀਤੀ ਗਈ ਹੈ, ਬਟ ਉੱਥੋਂ ਕੋਈ ਨਹੀਂ ਹੁੰਦਾ ਔਰ ਸਾਲ ਸਾਲ ਲੱਗ ਜਾਂਦੇ ਆ।
ਇੱਕ ਮਿੰਟ।
ਚੱਕਰ ਕੀ ਹੈ ਜੀ?
ਨਹੀਂ, ਰਿਪੋਰਟ ਤੇ ਆ ਜਾਂਦੀ ਹੈ, ਰਿਪੋਰਟ ਤੇ ਪੰਦਰਾਂ ਦਿਨਾਂ 'ਚ ਹੀ ਆ ਜਾਣੀ ਹੈ।
ਨਹੀਂ, ਰਿਪੋਰਟ ਦੁੱਧ ਦੀ ਤਾਂ ਆ ਜਾਂਦੀ ਹੈ।
ਕਦੇ ਰਿਜ਼ਲਟ ਨਿਕਲਿਆ ਫਿਰ ਤੁਸੀਂ ਇਹਦਾ ਜਿਹੜਾ ਡੁਪਲੀਕੇਟ ਕੋਈ ਦੁੱਧ ਦਾ ਕਦੇ ਅੱਜ ਤੱਕ ਕਦੇ ਅੱਜ ਤੱਕ ਕਦੇ ਜੇ ਇਹਦੇ ਸੈਂਪਲ ਭਰੇ ਗਏ ਨੇ, ਕੋਈ ਡੁਪਲੀਕੇਟ ਦੇ ਫੜਿਆ ਗਿਆ ਐਸਾ ਦੁੱਧ ਤੁਹਾਡੇ ਡਿਪਾਰਟਮੈਂਟ ਵੱਲੋਂ?
ਅਹ ਕਿਹੜੀ ਜਗ੍ਹਾ? ਡੁਪਲੀਕੇਟ ਦਾ ਤੇ ਨਹੀਂ, ਬਸ ਪਨੀਰ ਪਨੂਰ ਤੇ ਸੈਂਪਲ ਫੇਲ ਹੋਇਆ, ਦੁੱਧ ਦੇ ਸਬ ਸਟੈਂਡਰਡ ਆ ਜਾਂਦੇ ਆ ਵੀ ਇੰਜ ਬਈ ਬਿਲਕੁਲ ਨਕਲੀ ਨਕਲੀ ਵਾਲਾ ਕੋਈ ਕਨਸੈਪਟ ਅਜੇ ਤੱਕ ਤੇ ਨਹੀਂ।
ਅਹ ਸਰ, ਇੱਕ ਇਹਨਾਂ ਨੇ ਜਿਵੇਂ ਮੇਲ ਪਾਈ ਸੀ ਕੁਝ ਲੋਕਾਂ ਨੇ ਜਿਹੜਾ ਹੈ ਸੰਸਥਾਵਾਂ ਨੇ, ਤੇ ਟਾਈਮ ਦਿੱਤਾ ਸੀਗਾ ਸਵੇਰੇ ਸਾਢੇ ਛੇ ਵਜੇ ਦਾ, ਇਹ ਬੰਦਾ ਸੱਤ ਵਜੇ ਫੜ ਵੀ ਲਿੱਤਾ ਗਿਆ ਲੋਕਾਂ ਵੱਲੋਂ, ਲੇਕਿਨ ਤੁਸੀਂ ਬਹੁਤ ਲੇਟ ਪਹੁੰਚੇ, ਨੌ ਵਜੇ ਕਰੀਬ।
ਉਹ ਫਿਰ ਆਉਣ ਚ ਫਿਰ ਆਉਣ ਆਉਣ ਦਾ ਵੇ ਲੱਗ ਹੀ ਜਾਂਦਾ ਹੁੰਦਾ ਟਾਈਮ ਥੋੜਾ ਬਹੁਤ ਲੱਗ।
ਤੇ ਸਰ, ਖੰਨਾ ਜਿਹੜੇ ਸਟਰੀਟ ਵੈਂਡਰਸ ਨੇ, ਉਹਨਾਂ ਵੱਲੋਂ ਜਿਹੜੇ ਚੈਕਿੰਗ, ਉਹਨਾਂ ਦੀ ਚੈਕਿੰਗ ਵਾਸਤੇ ਕਈ ਵਾਰੀ ਉਹ ਲੈਟਰ ਦਿੱਤੀਆਂ ਗਈਆਂ ਨੇ, ਈਮੇਲਸ ਵੀ ਪਾਈਆਂ ਗਈਆਂ, ਪਰ ਕਦੇ ਚੈਕਿੰਗ ਨਹੀਂ ਹੋਈ।
ਨਹੀਂ, ਅਸੀਂ ਤਾਂ ਰੈਗੂਲਰ ਕਰ ਦਿੰਦੇ, ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜੇ ਕੋਈ ਕੰਪਲੇਂਟ ਹੋਈ ਹੈ ਤੇ ਤੁਸੀਂ ਦੱਸ ਦਿਓ। ਪੈਂਡਿੰਗ ਮੈਨੂੰ ਲੱਗਦਾ ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ। ਖੰਨੇ ਦੀ ਕੋਈ ਕੰਪਲੇਂਟ ਨਹੀਂ, ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ।
ਖੰਨੇ ਕਿੰਨੀ ਕੁ ਦੇਰ ਬਾਅਦ ਚੈੱਕ ਕਰਨੀ ਹੈ ਜੀ?
ਅਸੀਂ ਤਾਂ ਰੈਗੂਲਰ ਕਰਦੇ ਰਹਿੰਦੇ ਹਾਂ, ਰੈਗੂਲਰ ਹੀ ਕਰਦੇ ਰਹਿੰਦੇ ਹਾਂ।
ਹਾਂਜੀ, ਤਕਰੀਬਨ ਜ਼ਿਆਦਾਤਰ ਗਲੀਆਂ ਮੁਹੱਲਿਆਂ 'ਚ ਟੈਂਪੂ ਜਾਂ ਫੋਰ ਵੀਲਰ ਲੈ ਕੇ ਉੱਥੇ ਦੁੱਧ ਪਾਈ ਜਾਂਦੇ ਸਾਰੇ।
ਹਾਂ, ਅਸਲ 'ਚ ਇਹ ਆ ਨਾ, ਹੁਣ ਆਪਾਂ ਰੈਂਡਮਲੀ ਚੈੱਕ ਕਰਨੇ, ਸਾਡੇ ਕੋਲ ਇਹ ਹੁਣ ਜਿਵੇਂ ਪਿੰਨ ਪੁਆਇੰਟ ਹੋ ਗਿਆ ਤੇ ਪਿੰਨ ਪੁਆਇੰਟ ਚੀਜ਼ ਹੋ ਗਈ ਨਾ, ਸਾਨੂੰ ਕੋਈ ਇਨਫੋਰਮੇਸ਼ਨ ਮਿਲੇ ਉਹ ਤਾਂ ਪਿੰਨ ਪੁਆਇੰਟ ਹੋ ਗਈ, ਨਹੀਂ ਤੇ ਅਸੀਂ ਤਾਂ ਆਪਾਂ ਰੈਂਡਮਲੀ ਚੈੱਕ ਕਰਨਾ ਹੁੰਦਾ ਹੈ।
ਨਹੀਂ, ਕੋਈ ਫੜਿਆ ਜੀ ਕੋਈ?
ਤਾਂ ਪਰ ਜਿਵੇਂ ਤੁਸੀਂ ਲੁਧਿਆਣੇ ਬੈਠੇ ਹੋ, ਉੱਥੋਂ ਆਉਣ ਨੂੰ ਵੀ ਟਾਈਮ ਲੱਗ ਜਾਂਦਾ ਔਰ ਖੰਨੇ ਕੋਈ ਟੀਮ ਨਹੀਂ ਹੈਗੀ ਤੁਹਾਡੀ?
ਨਹੀਂ, ਸਾਡਾ ਉੱਥੋਂ ਆਣੀ ਲੁਧਿਆਣੇ ਤੋਂ ਹੀ ਆ। ਹਾਂ, ਇਹ ਥੋੜਾ ਜਿਹਾ ਹੁੰਦਾ ਹੈ।
ਤੇ ਖੰਨੇ ਜਿਵੇਂ ਹੁਣ ਕਾਫੀ ਪਿੰਡ ਲੱਗਦੇ ਨੇ, ਸ਼ਹਿਰ ਵੱਡਾ ਕਾਫੀ ਹੈ, ਇੰਨੀ ਜਨਤਾ ਜਿਹੜੀ ਹੈਗੀ ਹੈ।
ਹਾਂ, ਲੁਧਿਆਣਾ ਹੈ ਕਾਫੀ ਵੱਡਾ, ਪਰ ਥੋੜਾ ਜਿਹਾ ਚਲੋ ਹੁਣ ਹੌਲੀ ਹੌਲੀ ਹੋ ਜਾਏਗਾ।
ਸਰ, ਜੇ ਸੈਂਪਲ ਫੇਲ ਹੁੰਦਾ ਕਿਸੇ ਅਹ, ਵਪਾਰੀ ਦਾ, ਫਿਰ ਅੱਗੇ ਕੀ ਹੈ, ਕੀ ਇਹਦਾ ਫਰਦਰ ਕੀ ਸਜ਼ਾ ਹੁੰਦੀ ਹੈ, ਇਹਦੇ 'ਚ ਕੀ ਕੀਤਾ ਜਾਂਦਾ?
ਸੈਂਪਲ ਵੇਖੋ ਜੀ, ਦੋ ਕੈਟਾਗਰੀਆਂ 'ਚ ਫੇਲ ਹੋ ਸਕਦਾ, ਜਾਂ ਤੇ ਜੇ ਅਨਸੇਫ ਅਨਸੇਫ ਅਜੇ ਤਾਂ ਬਿਲਕੁਲ ਖਾਣ ਪੀਣ ਯੋਗ ਹੀ ਨਹੀਂ ਹੈਗਾ, ਅਨਸੇਫ ਆ ਗਿਆ, ਫਿਰ ਉਹਦੇ 'ਚ ਤੇ ਲੱਗੇਗਾ ਅਦਾਲਤੀ ਕੇਸ। ਅਦਾਲਤ ਦੇ ਵਿੱਚ ਇਹਨਾਂ ਦੀ ਬਕਾਇਦਾ ਜ਼ਮਾਨਤਾਂ ਹੋਣਗੀਆਂ, ਫਿਰ ਦੋ ਚਾਰ ਸਾਲ, ਪੰਜ ਸਾਲ ਜਿੰਨਾ ਕੇਸ ਚੱਲਦਾ ਚੱਲੇਗਾ। ਤੇ ਜੇ ਦੂਜੀ ਕੈਟਾਗਰੀ ਹੈ, ਉਹਦੇ 'ਚ ਆ ਜਾਂਦਾ ਬਈ ਕਿਸੇ 'ਚ ਫੈਟ ਘੱਟ ਆ, ਕਿਸੇ 'ਚ ਐਸਐਨਐਫ ਘੱਟ ਆ, ਉਹ ਸਬ ਸਟੈਂਡਰਡ ਆ ਗਈ ਚੀਜ਼, ਤੇ ਉਹਦੇ ਵਿੱਚ ਫਿਰ ਆਪਣੇ ਇੱਥੇ ਏਡੀਸੀ ਮੈਡਮ ਇਹਨਾਂ ਦੇ ਇੱਥੇ ਅਦਾਲਤ 'ਚ ਕੇਸ ਲੱਗਦਾ, ਉਹਨਾਂ ਫਾਈਨ ਕਰਨਾ ਹੁੰਦਾ।
ਸਰ, ਜਿਹੜੇ ਦੁੱਧ ਢੋਲਾਂ ਵਾਲੇ ਵਿਕਦੇ ਨੇ, ਇਹਨਾਂ ਦਾ ਕੋਈ ਸਮਾਂ ਵੀ ਹੁੰਦਾ ਵੀ ਇੰਨੇ ਵਜੇ ਤੱਕ ਆਪਾਂ ਜਿਹੜਾ ਹੈ ਦੁੱਧ ਪਾ ਸਕਦੇ ਹਾਂ?
ਨਹੀਂ, ਇਹ ਤੇ ਵੇਖੋ ਹੁਣ ਇੱਥੇ ਇੰਡੀਆ ਦੇ ਵਿੱਚ ਤੇ ਫਿਰ ਇਹ ਸਿਸਟਮ ਹੈ ਕਿ ਦੁੱਧ ਹੀ ਦਿੰਦੇ ਆ ਜਾਂ ਇੱਥੇ ਤੇ ਇੰਜ ਆ।
ਸਰਕਾਰੀ ਤੌਰ ਤੇ ਮਤਲਬ ਕੋਈ ਐਸਾ ਨਹੀਂ ਹੈ ਵੀ ਇਹ ਟਾਈਮ ਸਮਾਂ ਵੀ ਇੰਨੇ ਤੋਂ ਉੱਪਰ ਨਹੀਂ ਪੈ ਸਕਦਾ?
ਨਹੀਂ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਦਸ ਵਜੇ ਤੱਕ ਵੰਡੋ, ਗਿਆਰਾਂ ਤੱਕ ਵੰਡੋ, ਇਹ ਇਹਨਾਂ ਦੀ ਹੁਣ ਇਹਨਾਂ ਦੀ।
ਠੀਕ ਹੈ।